ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
ਸੋਮਵਾਰ ਨੂੰ ਸੂਬੇ ਵਿੱਚ ਕਈ ਥਾਵਾਂ ਤੇ ਤਾਪਮਾਨ ਇੱਕ ਵਾਰ ਫਿਰ ਚਾਲੀ ਡਿਗਰੀ ਸੈਲਸੀਅਸ ਨੂੰ ਪਾਰ ਕਰ ਗਿਆ। ਇਸ ਕਾਰਨ ਦਿਨ ਭਰ ਗਰਮੀ ਦਾ ਕਹਿਰ ਮਹਿਸੂਸ ਕੀਤਾ ਗਿਆ। ਮੌਸਮ ਵਿਭਾਗ ਮੁਤਾਬਕ ਅਗਲੇ ਤਿੰਨ ਦਿਨਾਂ ਤੱਕ ਮੌਸਮ ਗਰਮ ਰਹੇਗਾ। ਹਾਲਾਂਕਿ ਨੌਂ ਮਈ ਤੋਂ ਮੌਸਮ ਬਦਲਣ ਦੀ ਸੰਭਾਵਨਾ ਹੈ। ਵਿਭਾਗ ਅਨੁਸਾਰ ਨੌਂ ਮਈ ਤੋਂ ਬਾਅਦ ਸਰਗਰਮ ਹੋਣ ਵਾਲੀ ਪੱਛਮੀ ਗੜਬੜ ਤਿੰਨ ਦਿਨ ਲਈ ਗਰਮੀ ਦੇ ਪ੍ਰਭਾਵ ਨੂੰ ਘਟਾ ਦੇਵੇਗੀ। ਸਰਗਰਮ ਵੈਸਟਰਨ ਡਿਸਟਰਬੈਂਸ ਦੇ ਕਾਰਨ ਬਾਰਿਸ਼ ਦੇ ਨਾਲ-ਨਾਲ ਧੂੜ ਭਰੀ ਹਨੇਰੀ ਆਉਣ ਦੀ ਵੀ ਸੰਭਾਵਨਾ ਹੈ। ਮੌਸਮ 'ਚ ਇਸ ਬਦਲਾਵ ਕਾਰਨ ਤਾਪਮਾਨ ਵੀ ਡਿੱਗ ਜਾਵੇਗਾ। ਇਸ ਗਰਮੀ ਦੇ ਕਹਿਰ ਨੂੰ ਲੋਕਾਂ 'ਚ ਕੁਝ ਰਾਹਤ ਵੀ ਮਿਲੇਗੀ। ਦੱਸਣਾ ਬਣਦਾ ਹੈ ਕਿ ਕਈ ਸੂਬੇ ਇਸ ਦੀ ਮਾਰ ਝੱਲ ਰਹੇ ਨੇ ਗਰਮੀ ਦੀ। ਜੇਕਰ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਇੱਥੇ ਗਰਮੀ ਦਾ ਕਹਿਰ ਤੇਜ਼ ਹੁੰਦਾ ਜਾ ਰਿਹਾ ਹੈ। ਵੱਧ ਤੋਂ ਵੱਧ ਤਾਪਮਾਨ ਇਕਤਾਲੀ ਡਿਗਰੀ ਤੇ ਪਹੁੰਚ ਗਿਆ। ਮੌਸਮ ਵਿਭਾਗ ਮੁਤਾਬਿਕ ਅਗਲੇ ਦੋ ਦਿਨਾਂ ਤੱਕ ਮੌਸਮ ਖੁਸ਼ਕ ਰਹੇਗਾ, ਜਿਸ ਕਾਰਨ ਗਰਮੀ ਹੋਰ ਵਧੇਗੀ। ਪਰ ਨੌਂ ਮਈ ਤੋਂ ਤਿੰਨ ਦਿਨ ਪੰਜਾਬ ਵਿੱਚ ਕੁਝ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਕਾਰਨ ਪਾਰਾ ਡਿੱਗਣ ਨਾਲ ਗਰਮੀ ਤੋਂ ਕੁਝ ਰਾਹਤ ਮਿਲ ਸਕਦੀ ਹੈ। ਪੰਜਾਬ ਵਿੱਚ ਐਤਵਾਰ ਨੂੰ ਹਾਲਾਂਕਿ ਵੱਧ ਤੋਂ ਵੱਧ ਤਾਪਮਾਨ ਜ਼ੀਰੋ ਪੁਆਇੰਟ ਚਾਰ ਡਿਗਰੀ ਗਿਰਾਵਟ ਨਾਲ ਦਰਜ ਕੀਤਾ ਗਿਆ ਸੀ। ਫਿਲਹਾਲ ਇਹ ਆਮ ਦੇ ਨੇੜੇ ਹੈ। ਸਮਰਾਲਾ ਵਿੱਚ ਸਭ ਤੋਂ ਵੱਧ ਤਾਪਮਾਨ ਚਾਲੀ ਪੁਆਇੰਟ ਨੌਂ ਡਿਗਰੀ ਦਰਜ ਕੀਤਾ ਗਿਆ ਹੈ। ਅੰਮ੍ਰਿਤਸਰ ਸਮੇਤ ਪਟਿਆਲਾ ਤੇ ਲੁਧਿਆਣਾ ਦਾ ਵੱਧ ਤੋਂ ਵੱਧ ਤਾਪਮਾਨ ਆਮ ਨਾਲੋਂ ਉੱਪਰ ਪਹੁੰਚ ਗਿਆ ਹੈ। ਅੰਮ੍ਰਿਤਸਰ ਦਾ ਤਾਪਮਾਨ ਚਾਲੀ ਪੁਆਇੰਟ ਦੋ ਡਿਗਰੀ, ਜੋ ਆਮ ਨਾਲ ਇੱਕ ਪੁਆਇੰਟ ਅੱਠ ਡਿਗਰੀ ਵੱਧ ਹੈ। ਲੁਧਿਆਣਾ ਤਾਪਮਾਨ ਉਨਤਾਲੀ ਪੁਆਇੰਟ ਚਾਰ, ਜੋ ਕਿ ਆਮ ਨਾਲੋਂ ਇੱਕ ਪੁਆਇੰਟ ਚਾਰ ਡਿਗਰੀ। ਪਟਿਆਲਾ ਵਿੱਚ ਤਾਪਮਾਨ ਚਾਲੀ ਪੁਆਇੰਟ ਚਾਰ ਡਿਗਰੀ, ਪਠਾਨਕੋਟ ਵਿੱਚ ਚਾਲੀ ਪੁਆਇੰਟ ਜ਼ੀਰੋ, ਬਠਿੰਡਾ ਵਿੱਚ ਉਨਤਾਲੀ ਪੁਆਇੰਟ ਜ਼ੀਰੋ, ਫਿਰੋਜ਼ਪੁਰ ਵਿੱਚ ਅਠੱਤੀ ਪੁਆਇੰਟ ਚਾਰ, ਜਲੰਧਰ 'ਚ ਅਠੱਤੀ ਪੁਆਇੰਟ ਤਿੰਨ ਡਿਗਰੀ ਦਰਜ ਕੀਤਾ ਗਿਆ। ਦੂਜੇ ਪਾਸੇ ਪੰਜਾਬ ਦੇ ਘੱਟੋ ਘੱਟ ਤਾਪਮਾਨ ਵਿੱਚ ਜ਼ੀਰੋ ਪੁਆਇੰਟ ਇੱਕ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ, ਹਾਲਾਂਕਿ ਇਹ ਵੀ ਅਜੇ ਵੀ ਆਮ ਦੇ ਨੇੜੇ ਹੈ। ਪਠਾਨਕੋਟ ਦਾ ਸਭ ਤੋਂ ਘੱਟ ਤਾਪਮਾਨ ਸਤਾਰਾਂ ਪੁਆਇੰਟ ਨੌਂ ਡਿਗਰੀ ਰਿਹਾ, ਜਦਕਿ ਅੰਮ੍ਰਿਤਸਰ 'ਚ ਵੀਹ ਪੁਆਇੰਟ ਜ਼ੀਰੋ, ਪਟਿਆਲਾ 'ਚ ਤੇਈ ਪੁਆਇੰਟ ਛੇ, ਪਠਾਨਕੋਟ 'ਚ ਵੀਹ ਪੁਆਇੰਟ ਜ਼ੀਰੋ, ਬਠਿੰਡਾ 'ਚ ਬਾਈ ਪੁਆਇੰਟ ਛੇ, ਗੁਰਦਾਸਪੁਰ 'ਚ ਬਾਈ ਪੁਆਇੰਟ ਜ਼ੀਰੋ, ਬਰਨਾਲਾ 'ਚ ਪੱਚੀ ਪੁਆਇੰਟ ਪੰਜ, ਫਰੀਦਕੋਟ 'ਚ ਚੌਵੀ ਪੁਆਇੰਟ ਤਿੰਨ, ਫਿਰੋਜ਼ਪੁਰ 'ਚ ਬਾਈ ਪੁਆਇੰਟ ਸੱਤ, ਜਲੰਧਰ 'ਚ ਇੱਕੀ ਪੁਆਇੰਟ ਸੱਤ ਡਿਗਰੀ ਰਿਕਾਰਡ ਕੀਤਾ ਗਿਆ।
ਇਸ ਦੇ ਨਾਲ ਹੀ ਦੱਸਣਾ ਬਣਦਾ ਹੈ ਕਿ ਦੇਸ਼ ਭਰ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਕਈ ਸੂਬੇ ਇਸ ਦੀ ਮਾਰ ਵੀ ਝੱਲ ਰਹੇ ਨੇ, ਪਰ ਨੌਂ ਮਈ ਤੋਂ ਬਾਅਦ ਤਿੰਨ ਦਿਨ ਪੰਜਾਬ ਵਿੱਚ ਕੁਝ ਥਾਵਾਂ ਤੇ ਮੀਂਹ ਪੈਣ ਦੀ ਸੰਭਾਵਨਾ ਹੈ, ਜਿਸ ਕਾਰਨ ਪਾਰਾ ਡਿੱਗਣ ਨਾਲ ਗਰਮੀ ਤੋਂ ਕੁਝ ਰਾਹਤ ਮਿਲ ਸਕਦੀ ਹੈ।
ਟਿਕਟ ਆ, ਇਹ ਟਿਕਟ ਜਿਹੜੀ ਆ ਮੈਨੂੰ ਠੀਕ ਆ, ਕਾਂਗਰਸ ਪਾਰਟੀ ਦੀ ਟਿਕਟ ਆ, ਕਾਂਗਰਸ ਪਾਰਟੀ ਨੇ ਦਿੱਤੀ ਆ, ਪਰ ਜਿਹੜੀ ਟਿਕਟ ਆ ਉਹ ਲੈ ਕੇ ਰਾਣਾ ਗੁਰਜੀਤ ਸਿੰਘ ਜੀ ਆਏ ਆ।
ਮੁੱਖ ਮੁੱਦੇ ਤੁਹਾਨੂੰ ਲੱਗਦੇ ਜਿਹੜੇ ਇਹ
ਗੱਲ ਇਹ ਆ ਕਿ ਸਭ ਤੋਂ ਜਿਹੜਾ ਮੁੱਦਾ ਜਿਹੜਾ ਮੈਨੀਫੈਸਟੋ ਦੇ ਵਿੱਚ ਹੈ ਉਹ ਤਾਂ ਸਾਡੇ ਹੈਗੇ ਹੀ ਹੈ, ਉਹ ਤਾਂ ਤੁਸੀਂ ਵੀ ਸਾਰਿਆਂ ਨੇ ਦੇਖਿਆ, ਟੀਵੀ ਚੈਨਲਾਂ ਤੇ ਐਡ ਵੀ ਚੱਲਦੀ ਪਈ ਹੈ। ਅਸੀਂ ਉੱਥੇ ਜਿਹੜੇ ਆ ਕਿ ਵੱਡੀ ਵੱਡੀ ਜਿਹੜੀ ਆ ਇੰਡਸਟਰੀ ਲੈ ਕੇ ਆਈਏ ਔਰ ਸਾਡੇ ਜਿਹੜੇ ਨੌਜਵਾਨ ਉੱਥੇ ਨੌਕਰੀਆਂ ਕਰ ਸਕਣ ਔਰ ਜਿਹੜਾ ਬਾਹਰ ਜਾਣ ਤੋਂ ਬਚ ਸਕਣ ਔਰ ਆਪਦੇ ਮਾਪਿਆਂ ਕੋਲ ਰਹਿ ਕੇ ਆਪਦੇ ਮਾਪਿਆਂ ਦੀ ਸੇਵਾ ਕਰ ਸਕਣ। ਅੱਜ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਬੜੀ ਅਪਾਰ ਕਿਰਪਾ ਕੀਤੀ ਹੈ ਕਿ ਮੇਰੇ ਭਰਾ ਰਾਣਾ ਇੰਦਰ ਪ੍ਰਤਾਪ ਜੀ ਨੇ, ਜੋ ਕਿ ਐਮਐਲਏ ਸ੍ਰੀ ਸੁਲਤਾਨਪੁਰ ਲੋਧੀ ਤੋਂ ਸੀ, ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਸੀ, ਅੱਜ ਉਹਨਾਂ ਨੇ ਬੁਲਾ ਕੇ ਜੋ ਮਾਣ ਸਨਮਾਨ ਮੈਨੂੰ ਦਿੱਤਾ, ਮੈਂ ਸਦਾ ਰਾਣਾ ਪਰਿਵਾਰ ਦਾ ਰਿਣੀ ਰਵਾਂਗਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜੀ ਟਿਕਟ ਆ, ਇਹ ਟਿਕਟ ਜਿਹੜੀ ਆ ਮੈਨੂੰ ਠੀਕ ਆ, ਕਾਂਗਰਸ ਪਾਰਟੀ ਦੀ ਟਿਕਟ ਆ, ਕਾਂਗਰਸ ਪਾਰਟੀ ਨੇ ਦਿੱਤੀ ਆ, ਪਰ ਜਿਹੜੀ ਟਿਕਟ ਆ ਉਹ ਲੈ ਕੇ ਰਾਣਾ ਗੁਰਜੀਤ ਸਿੰਘ ਜੀ ਆਏ ਆ। ਔਰ ਇੱਥੇ ਜਿਹੜੀ ਇਹਦੇ ਨਾਲ ਆ ਕਿ ਰਾਣਾ ਗੁਰਜੀਤ ਸਿੰਘ ਜੀ ਦੀ ਜਿਹੜੀ ਆ ਸ਼ਾਨ ਉਹ ਵਧੀਆ, ਔਰ ਹਮੇਸ਼ਾ ਅਸੀਂ ਦੋਵੇਂ ਭਰਾ ਜਿਹੜੇ ਆ ਉਹ ਇਕੱਠੇ ਹੋ ਕੇ ਚੱਲਾਂਗੇ। ਔਰ ਕਦੀ ਵੀ ਜਿਹੜਾ ਇਹੋ ਜਿਹਾ, ਕਿਉਂਕਿ ਪਹਿਲਾਂ ਜੋ ਕੁਛ ਹਲਕੇ ਦੇ ਵਿੱਚ ਹੁੰਦਾ ਰਿਹਾ, ਅੱਜ ਲੋਕਾਂ ਨੇ ਚੀਕਾਂ ਮਾਰ-ਮਾਰ ਕੇ ਦੱਸਿਆ ਮੈਨੂੰ, ਔਰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਜਿਹੜਾ ਨਾਅਰਾ ਹੈ ਤੁਹਾਡਾ, ਜਿੱਥੇ ਰਾਣਾ ਉੱਥੇ ਜਾਣਾ।
ਆਉਂਗੇ ਕਿ ਨਹੀਂ?
ਗੱਲ ਇਹ ਆ ਕਿ ਮੈਂ ਕਿਹਾ ਜਿੱਥੇ ਰਾਣਾ ਉੱਥੇ ਜਾਣਾ, ਇੱਦੇ 'ਚ ਤਾਂ ਸਾਰਾ ਕੁਝ ਕਵਰ ਹੋ ਗਿਆ।
ਅਹ ਪੰਥਕ ਜਿਹੜੇ ਨੌਜਵਾਨ ਨੇ ਉਹ ਅੰਮ੍ਰਿਤਪਾਲ ਦੇ ਵਿੱਚ ਕਾਫੀ ਉਤਸ਼ਾਹ ਉਹਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕਿੱਡੀ ਕੁ ਵੱਡੀ ਚੁਣੌਤੀ ਮੰਨਦੇ ਹੋ ਤੁਸੀਂ?
ਗੱਲ ਇਹ ਆ ਕਿ ਮੈਂ ਤਾਂ ਗੁਰੂ ਦੇ ਬਾਣੇ ਦਾ ਸਨਮਾਨ ਕਰਦਾ ਔਰ ਜਿਹੜੇ ਜਿਹਨੇ ਗੁਰੂ ਦਾ ਬਾਣਾ ਪਾ ਲਿਆ, ਅੱਜ ਮੈਨੂੰ ਇੰਨੀ ਕੁ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿੱਥੇ ਗੁਰੂ ਦੇ ਬਾਣੇ ਦਾ ਤੁਸੀਂ ਸਤਿਕਾਰ ਕਰਦੇ ਹੋ, ਉੱਥੇ ਆਪ ਜ਼ਰੂਰ ਗੁਰੂ ਵਾਲੇ ਬਣੋ, ਕਿਉਂਕਿ ਫੇਰ ਹੀ ਅਸੀਂ ਜਿਹੜਾ ਪੰਜਾਬ ਨੂੰ ਜਿਹੜਾ ਕਿ ਅਸੀਂ ਸਿੱਖੀ ਨੂੰ, ਪੰਥ ਨੂੰ ਬਾਦਲਾਂ ਤਰ੍ਹਾਂ ਕਹੀ ਜਾਣਾ ਕਿ ਪੰਥ ਦੇ ਮੋਢੀ ਅਸੀਂ ਆ ਜੀ, ਪਰ ਅੱਜ ਤੱਕ ਤੁਸੀਂ ਮੈਨੂੰ ਦੱਸੋ ਕਿ ਬਾਦਲਾਂ ਦੇ ਵਿੱਚ ਕੋਈ ਪੰਥਕ ਗੱਲ ਹੈਗੀ ਹੈ? ਪੰਥਕ ਪਰਿਵਾਰ ਆ ਖੜੇ ਨੇ, ਪੰਥਕ ਪਰਿਵਾਰ ਮੇਰਾ ਸੀ, ਮੇਰੇ ਦਾਦਾ ਜੀ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ, ਮੇਰੇ ਪਿਤਾ ਜੀ ਬਾਰੇ ਜਥੇਦਾਰ ਇੰਦਰਜੀਤ ਸਿੰਘ ਜੀਰਾ ਬਾਰੇ ਤੁਸੀਂ ਸਾਰੇ ਜਾਣਦੇ ਹੋ। ਇਸ ਕਰਕੇ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਹੱਕ ਆ, ਜਿਹੜਾ ਮਰਜ਼ੀ ਵਿਅਕਤੀ ਜਿਹੜਾ ਕਿ ਇਲੈਕਸ਼ਨ ਲੜ ਸਕਦਾ। ਕੋਈ ਜ਼ਰੂਰੀ ਨਹੀਂ ਕਿ ਅਜੇ ਤੱਕ ਕਾਗਜ਼ ਦਾਖਲ ਨਹੀਂ ਹੋਏਗੇ, ਜਦੋਂ ਕਾਗਜ਼ ਦਾਖਲ ਹੋਣਗੇ ਹੋ ਸਕਦਾ ਕਿ ਪੰਦਰਾਂ ਤੋਂ ਵੀਹ ਉਮੀਦਵਾਰ ਜਿਹੜੇ ਆਜ਼ਾਦ ਹੋਣਗੇ ਔਰ ਵੋਟ ਜਿਹੜੀ ਉਹ ਲੋਕਾਂ ਨੇ ਪਾਉਣੀ ਹੈ ਕਿ ਪੰਜਾਬ ਨੂੰ ਕੌਣ ਬਚਾ ਸਕਦਾ, ਦੇਸ਼ ਨੂੰ ਕੌਣ ਬਚਾ ਸਕਦਾ ਔਰ ਸਾਡੀ ਆਵਾਜ਼ ਬਣ ਕੇ।
ਕੀ ਹੋਣਗੇ, ਕਿਹੜੇ ਮੁੱਖ ਮੁੱਦੇ ਤੁਹਾਨੂੰ ਲੱਗਦੇ ਜਿਹੜੇ ਇਹ
ਗੱਲ ਇਹ ਆ ਕਿ ਸਭ ਤੋਂ ਜਿਹੜਾ ਮੁੱਦਾ ਜਿਹੜਾ ਮੈਨੀਫੈਸਟੋ ਦੇ ਵਿੱਚ ਹੈ ਉਹ ਤਾਂ ਸਾਡੇ ਹੈਗੇ ਹੀ ਹੈ, ਉਹ ਤਾਂ ਤੁਸੀਂ ਵੀ ਸਾਰਿਆਂ ਨੇ ਦੇਖਿਆ, ਟੀਵੀ ਚੈਨਲਾਂ ਤੇ ਐਡ ਵੀ ਚੱਲਦੀ ਪਈ ਹੈ। ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਜਿਹੜਾ ਏਰੀਆ, ਚਾਹੇ ਉਹ ਜੀਰੇ ਦਾ, ਚਾਹੇ ਉਹ ਇਹ ਜਿਹੜੇ ਛੇ ਜ਼ਿਲ੍ਹੇ ਨੇ ਜਿਹੜੇ ਦਰਿਆ ਦੇ ਉੱਪਰ ਜਿਹੜੇ ਬੈਠੇ ਆ, ਤੁਸੀਂ ਵੇਖਿਆ ਕਿ ਜਦੋਂ ਵੀ ਹੜ੍ਹ ਆਉਂਦੇ ਆ ਉਦੋਂ ਨੁਕਸਾਨ ਕਿਹਨਾਂ ਦਾ ਹੁੰਦਾ? ਉਦੋਂ ਸਾਡੇ ਲੋਕਾਂ ਦਾ ਹੁੰਦਾ।
ਔਰ ਉਦੋਂ ਜਿਹੜੀਆਂ ਜ਼ਮੀਨਾਂ ਤਬਾਹ ਹੁੰਦੀਆਂ ਨੇ, ਘਰ ਜਿਹੜੇ ਸਾਡੇ ਜਿਹੜੇ ਖਤਮ ਹੋ ਜਾਂਦੇ ਨੇ, ਉਹ ਸਾਡਾ ਨੁਕਸਾਨ ਹੁੰਦਾ। ਔਰ ਸਭ ਤੋਂ ਪਹਿਲਾਂ ਇਹ ਆ ਕਿ ਇੱਥੇ ਨਹਿਰੀਕਰਨ ਹੋਣਾ ਚਾਹੀਦਾ, ਇਹ ਬੰਨ੍ਹ ਪੱਕੇ ਹੋਣੇ ਚਾਹੀਦੇ ਆ, ਬੰਨਾਂ ਤੇ ਸੜਕਾਂ ਬਣਨੀਆਂ ਚਾਹੀਦੀਆਂ। ਮੈਂ ਆਪਦੇ ਏਰੀਏ 'ਚ ਚੌਵੀ ਕਿਲੋਮੀਟਰ ਦੀ ਸੜਕ ਬਣਾਈ ਆ। ਔਰ ਅੱਗੇ ਹਰ ਵਾਰੀ ਜਿਹੜਾ ਬੰਨ੍ਹ ਸੀਗਾ ਉਹ ਜੀਰੇ ਏਰੀਏ ਤੋਂ ਟੁੱਟਦਾ ਹੁੰਦਾ ਸੀ, ਮਖੂ ਤੋਂ। ਐਤਕੀਂ ਪਹਿਲੀ ਵਾਰ ਆ ਕਿ ਇੱਧਰਲੇ ਬੰਨੇ ਸੜਕ ਨਾ ਹੋਣ ਕਰਕੇ ਬੰਨ੍ਹ ਇੱਧਰੋਂ ਟੁੱਟਿਆ। ਔਰ ਇਹ ਜਿਹੜੇ ਜਿਹੜੇ ਇਹੋ ਜਿਹੀਆਂ ਜਿਹੜਾ ਸੜਕਾਂ ਦਾ ਜਿਹੜਾ ਕੰਮ ਔਰ ਨਹਿਰੀਕਰਨ ਜਿਹੜਾ ਇਹਦਾ ਕਰਨਾ, ਉਹ ਵੀ ਬਹੁਤ ਜ਼ਰੂਰੀ ਆ। ਔਰ ਇਹਦੇ ਨਾਲ ਨਾਲ ਜਿਹੜਾ ਕਿ ਮੈਂ ਗੱਲ ਕਵਾਂਗਾ ਕਿ ਜਿਹੜੇ ਕਿਸਾਨ ਭਰਾ ਨੇ, ਜਿਵੇਂ ਕਿ ਜਿਹੜੇ ਕਿਸਾਨ ਭਰਾ ਸ਼ਹੀਦ ਹੋਏ ਨੇ, ਉਹ ਕਿਉਂ ਹੋਏ ਨੇ? ਕਿਉਂਕਿ ਉਹਨਾਂ ਦੀਆਂ ਮੰਗਾਂ ਸੀ ਕਿ ਫਸਲਾਂ ਦਾ ਜਿਹੜਾ ਮੁੱਲ ਆ, ਔਰ ਉਹਦੇ 'ਚ ਰਾਹੁਲ ਜੀ ਨੇ ਇਹ ਵਿਸ਼ਵਾਸ ਦਵਾਇਆ ਕਿ ਐਮਐਸਪੀ ਜਿਹੜੀ ਹੈ ਕਿ ਅਸੀਂ ਲਾਗੂ ਕਰਾਂਗੇ, ਉਹ ਕਾਨੂੰਨ।
ਹੈ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਰਾਣਾ ਗੁਰਜੀਤ ਸਿੰਘ ਜੀ ਨੇ ਟਿਕਟ ਦਵਾਈ ਖਡੂਰ ਸਾਹਿਬ ਦੀ ਤੇ ਜ਼ਿੰਮੇਵਾਰੀ ਵੀ ਚੱਕੀ ਜਿਤਾਉਣ ਦੀ, ਤੇ ਜਦੋਂ ਬਾਪੂ ਨੇ ਜ਼ਿੰਮੇਵਾਰੀ ਚੱਕ ਲਈ ਫਿਰ ਪੁੱਤ ਕੀ ਕਰ ਸਕਦਾ? ਪੁੱਤ ਦੀ ਡਿਊਟੀ ਇਸ ਕੰਮ ਨੂੰ ਸਿਰੇ ਚੜਾਉਣ ਦੀ ਆ ਤੇ ਮੇਰੇ ਤੇ ਜੀਰਾ ਸਾਹਿਬ ਦੇ ਵਿੱਚ ਕੋਈ ਫਰਕ ਨਹੀਂ। ਟਿਕਟ ਇਹਨਾਂ ਨੂੰ ਮਿਲੀ ਹੈ, ਮੈਨੂੰ ਮਿਲੀ ਹੈ, ਇੱਕ ਬਰਾਬਰ ਹੈ। ਅਸੀਂ ਸਾਰੇ ਸੁਲਤਾਨਪੁਰ ਵਾਲਿਆਂ ਨੇ ਤਕੜੇ ਹੋ ਕੇ ਜ਼ੋਰ ਲਾਉਣਾ, ਜਿਵੇਂ ਮੈਂ ਹੀ ਲੜ ਰਿਹਾ ਹਾਂ।
ਜਦੋਂ ਲੋਕਾਂ ਦੇ ਕੰਮ ਹੋਣ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ ਕਿ ਲੋਕਾਂ ਨੂੰ ਕੰਮ ਬਹੁਤ ਜ਼ਰੂਰੀ ਨੇ, ਜਿਹਦੇ ਵੀ ਕੋਈ ਸਮੱਸਿਆ ਉਹਦਾ ਹੱਲ ਹੋਣਾ ਚਾਹੀਦਾ।
ਕਿ ਅਸੀਂ ਕਿਸ ਪਾਰਟੀ ਨਾਲ ਜੁੜੇ ਹਾਂ ਤੇ ਉਹ ਪਾਰਟੀ ਦਾ ਕੀ ਕੰਮ ਕੀਤਾ ਤੇ ਜਾਂ ਕਿਸ ਉਮੀਦਵਾਰ ਨਾਲ।
ज़िंदगी में पहली बार किसी चुनाव प्रचार में आया और इस बंदे की मैं गारंटी ले सकता हूँ।
किस बंदे की?
ਫਰੀਦਕੋਟ ਤੋਂ ਉਮੀਦਵਾਰ ਬਾਈ ਕਰਮਜੀਤ ਅਨਮੋਲ ਜੀ, ਉਹਨਾਂ ਦੇ ਨਾਲ ਆਏ ਹੋਏ ਸਾਡੇ ਪੰਜਾਬੀ ਫਿਲਮ ਇੰਡਸਟਰੀ ਦੇ ਬਾਈ ਰੋਸ਼ਨ ਪ੍ਰਿੰਸ ਜੀ ਤੇ ਸਾਡੇ ਸੀਨੀਅਰ ਮੇਅਰ, ਡਿਪਟੀ ਮੇਅਰ, ਮੇਅਰ ਸਾਹਿਬ ਤੇ ਹੋਰ ਵੀ ਜਿੰਨੇ ਇੱਥੇ ਲੋਕਲ ਸਾਡੀ ਟੀਮ, ਬਾਈ ਕਾਕਾ ਹਰਜੀਤ ਜੀ ਜਾਂ ਉਹਨਾਂ ਦੇ ਨਾਲ ਹੋਰ ਟੀਮ ਤੇ ਮੇਰੇ ਪਿੰਡ ਦੇ ਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हम सब उनके साथ हैं। मैं किसी पार्टी विशेष की बात नहीं कर रहा हूँ, मैं बात कर रहा हूँ अपने भाई की, करमजीत अनमोल, क्योंकि एक ज़मीन से जुड़ा हुआ इंसान जिसने शुरुआती दौर में गरीबी भी देखी और अपना अपने करियर को उस बुलंदी पे भी लेके गए जहाँ पे इंटरनेशनली लोग उनको जानते हैं। सो उनको पता है कि लोगों की दुख तकलीफ़ें क्या हैं, तो उस चीज़ को, उस आवाज़ को हम लोग बुलंद करें। और ज़्यादा से ज़्यादा मैं तो सभी को गुजारिश करूंगा कि आप ज़्यादा से ज़्यादा वोट दे के उनको सक्सेसफुल करें।
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਗਰਮੀ ਦੇ ਟਾਈਮ ਤੁਸੀਂ ਇੰਨਾ ਦੇਰ ਆਪਣੇ ਉਮੀਦਵਾਰ ਨੂੰ ਬੈਠੇ ਉਡੀਕਦੇ ਰਹੇ।
तो आम चर्चा रहती है कि जो फिल्म इंडस्ट्री के सेलिब्रिटीज होते हैं वो अक्सर लोगों को बाद में मिलते नहीं हैं।
ਇਹ ਗੱਲ ਮੈਂ ਇੱਥੇ ਕਰਨੀ
क्या ये
अच्छा जी,
ਚਾਹਾਂਗਾ ਕਿ ਸਾਨੂੰ ਪਤਾ ਹੋਣਾ ਚਾਹੀਦਾ
आपको अ, इस जगह से ज़्यादा वाकिफ है?
मैं ज़िंदगी में पहली बार किसी चुनाव प्रचार में आया और इस बंदे की मैं गारंटी ले सकता हूँ।
ਕਿ ਅਸੀਂ ਕਿਸ ਪਾਰਟੀ ਨਾਲ ਜੁੜੇ ਹਾਂ ਤੇ ਉਹ ਪਾਰਟੀ ਦਾ ਕੀ ਕੰਮ ਕੀਤਾ ਤੇ ਜਾਂ ਕਿਸ ਉਮੀਦਵਾਰ ਨਾਲ ਜੁੜਨ ਜਾ ਰਹੇ ਹਾਂ।
इस बंदे की गारंटी लेते हैं
बिल्कुल, और करमजीत
ਇਹ
क्योंकि आपके साथ
अनमोल
ਗੱਲਾਂ ਸਾਨੂੰ ਜ਼ਰੂਰ
काफ़ी
जी, हाँ
ਹੋਣੀਆਂ ਚਾਹੀਦੀਆਂ।
इन्होंने फिल्में भी की हैं साथ।
हाँ जी, मैं मेरी करियर में ऑलमोस्ट चालीस के आसपास फिल्में हैं, जिसमें बत्तीस से ज़्यादा फिल्में मैंने करमजीत भाई के साथ की हैं और कितना समय साथ में गुजारने का मौका मिला वो बंदे का पता लग जाता है।
ਅੱਜ ਦਾ ਜਾਗਰੂਕ ਜ਼ਮਾਨਾ ਹੈ, ਤੁਸੀਂ ਪੜਚੋਲ ਕਰਕੇ ਦੇਖ ਲਓ, ਅੱਜ ਉਹ ਜ਼ਮਾਨਾ ਨਹੀਂ ਆ, ਸਾਰਾ ਕੁਝ ਤੁਸੀਂ ਨੈਟ ਤੇ ਚੱਕੀ ਫਿਰਦੇ ਆ। ਜਿੰਨੀਆਂ ਵੀ ਚਾਹੇ ਉਹ ਪੰਜਾਬ ਦੀਆਂ ਪਾਰਟੀਆਂ, ਤਾਂ ਉਹਨਾਂ ਦਾ ਕੰਮ ਕੀ ਹੁੰਦਾ ਸੀ ਕਿ ਚਾਰ
बड़ी सिंपल सी लाइफ है इनकी देख में।
हाँ जी बिल्कुल, और लोगों का दुख तकलीफ़ दर्द को समझते हैं, क्योंकि ये सारी चीज़ें अपने तन पे उन्होंने हंडाई हुई हैं।
ਸਾਲ ਆਪਣੀਆਂ ਚਲਾਉਣੀਆਂ ਚੱਬਦੀਆਂ ਤੇ ਅਖੀਰਲੇ ਸਾਲ ਕੁਝ ਲੋਕਾਂ ਲਈ ਥੋੜ੍ਹਾ ਜਿਹਾ ਕਰ ਦੇਣਾ ਤਾਂ ਕਿ ਲੋਕਾਂ मुझे पूरी उम्मीद है कि वो लोगों की जो भी उम्मीदें उन पर खरे उतरेंगे।
और तो फरीदकोट वासियों के लिए आपका क्या मैसेज है?
फरीदकोट तो वैसे बड़ी पाक पवित्र धरती है, बाबा फरीद जी की धरती है और यहाँ पे एक ईमानदार सच्चा सुच्चा इंसान जो है वो।
ਰਹੇ ਹਾਂ ਔਰ ਸਾਡੀ ਕੋਸ਼ਿਸ਼ ਇਹ ਹੈ ਵੀ ਕੋਈ ਵੀ ਪਿੰਡ, ਕੋਈ ਵੀ ਮੁਹੱਲਾ ਐਸਾ ਨਾ ਰਹੇ ਜਿੱਥੇ ਅਸੀਂ ਨਾ ਜਾ ਸਕੀਏ। ਔਰ ਲੋਕ ਬਹੁਤ ਉਤਸ਼ਾਹ ਵਿਖਾ ਰਹੇ ਨੇ ਔਰ ਲੋਕ ਬਹੁਤ ਖੁਸ਼ ਨੇ ਔਰ ਬਹੁਤ ਲੋਕਾਂ ਨੂੰ ਇਹ ਵੀ ਜਲਦੀ ਤੋਂ ਜਲਦੀ ਸਾਡੇ ਕੋਲੇ ਆਉਣ। ਹਾਂਜੀ।
ਤੇ ਕਿੱਦਾਂ ਦਾ ਹੁਣ ਲੋਕ ਜਿਹੜੇ ਇਸ ਤਰ੍ਹਾਂ ਮਤਲਬ ਕਿ ਆਮ ਜਿਹੜਾ ਕਿਹਾ ਜਾਂਦਾ ਸੀਗਾ ਵੀ ਸਿੰਗਰ ਹੈ, ਬਾਹਰੋਂ ਆਇਆ, ਪਰ ਹੁਣ ਉਹ ਗੱਲਾਂ ਘਟਦੀਆਂ ਨਹੀਂ ਜਾ ਰਹੀਆਂ ਨੇ।
ਨਹੀਂ, ਬਿਲਕੁਲ ਕਿਸੇ ਨੇ ਨਹੀਂ ਕਿਹਾ ਜੀ ਮੈਨੂੰ। ਔਰ ਲੋਕ ਸਗੋਂ ਖੁਸ਼ ਨੇ ਕਿ ਸਾਨੂੰ ਇਹ ਨਹੀਂ ਦੱਸਣਾ ਪੈਂਦਾ ਵੀ ਕਰਮਜੀਤ ਅਨਮੋਲ ਕੌਣ ਹੈ, ਕਿ ਸਾਰੇ ਜਾਣਦੇ ਆ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਾਣਦੇ ਨੇ। ਔਰ ਇਹ ਸਮਝਦੇ ਨੇ ਕਈ ਲੋਕ ਤਾਂ ਵੀ ਸਾਨੂੰ ਐਂ ਲੱਗਦਾ ਵੀ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ, ਕਿਉਂਕਿ ਤੁਹਾਨੂੰ ਦੇਖਿਆ ਇੰਨਾ ਹਰ ਇੱਕ ਹਰ ਟਾਈਮ ਮੈਂ ਟੀ ਵੀ 'ਤੇ ਰਹਿੰਦਾ ਅਤੇ ਉਹਦਾ ਸਾਨੂੰ ਬੈਨੀਫਿਟ ਮਿਲਦਾ ਔਰ ਲੋਕ ਬਹੁਤ ਪਿਆਰ ਦਿੰਦੇ ਨੇ।
ਬੱਚਿਆਂ ਦੀ ਬੜੀ ਪਸੰਦ ਬਣ ਰਿਹਾ ਕਰਮਜੀਤ ਅਨਮੋਲ, ਕੀ ਕਾਰਨ ਹੈ ਜੀ ਇਹ?
ਜੀ ਜੀ, thank you so much. ਬਸ ਬੱਚਿਆਂ ਨੂੰ ਕਿਉਂਕਿ ਫਿਲਮਾਂ ਦੇ ਕਰਕੇ ਹੀ ਹੈ ਜੀ, ਬੱਚੇ ਬਹੁਤ ਪਿਆਰ ਕਰਦੇ ਨੇ। ਥਾਂ ਥਾਂ ਜਿੱਥੇ ਵੀ ਜਾਂਦੇ ਹਾਂ ਬੱਚੇ ਸਭ ਤੋਂ ਵੱਧ ਆਉਂਦੇ ਆ। ਇੱਧਰ ਹੁਣ ਵੀ ਆ ਕੇ ਖੜ੍ਹ ਗਏ ਨੇ ਪਿੱਛੇ, ਅਤੇ ਬੱਚਿਆਂ ਕਰਕੇ ਜੀ ਸਾਰਾ ਕੁਛ। ਜਿਹੜਾ ਬੰਦਾ ਬੱਚਿਆਂ 'ਚ ਫੇਵਰੇਟ ਹੋ ਜਾਂਦਾ, ਉਹ ਕਿਉਂਕਿ ਬੱਚਿਆਂ ਨੇ ਵੱਡੇ ਹੋਣਾ ਐਂਡ ਤੱਕ ਉਹਨਾਂ ਨੇ ਉਹਨਾਂ ਦੇ ਦਿਲਾਂ 'ਚ ਰਹਾਂਗੇ।
ਤੁਹਾਡੇ ਮੁਕਾਬਲੇ ਤੇ ਹੁਣ ਆਪਾਂ ਕਹਿ ਸਕਦੇ ਹਾਂ ਕਿ ਅਮਰੀਕਾ ਤੋਂ ਉਮੀਦਵਾਰ ਲੈ ਆਂਦਾ ਹੈਗਾ ਜੀ ਤੇ ਕਾਂਗਰਸ ਦਾ ਕਿੱਦਾਂ ਲੱਗ ਰਿਹਾ ਹੈਗਾ ਤੁਹਾਡੇ ਲਈ?
ਜੀ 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 ਜੀ। ਜਦੋਂ ਲੋਕਾਂ ਦੇ ਕੰਮ ਹੋਣ ਫਿਰ ਕੋਈ ਟੈਨਸ਼ਨ ਨਹੀਂ ਹੁੰਦੀ ਕਿ ਲੋਕਾਂ ਨੂੰ ਕੰਮ ਬਹੁਤ ਜ਼ਰੂਰੀ ਨੇ, ਜਿਹਦੇ ਵੀ ਕੋਈ ਸਮੱਸਿਆ ਉਹਦਾ ਹੱਲ ਹੋਣਾ ਚਾਹੀਦਾ ਜ਼ਰੂਰੀ।
ਹੈ ਨਾ ਜੀ, ਆਪਣੇ ਨਾਮ ਤੇ ਤਾੜੀ ਵਜਾਓ
ਅਹ ਕਾਫੀ ਲੋਕਾਂ ਨੂੰ ਤੁਸੀਂ ਫੇਸ ਕੀਤਾ, ਮਿਲੇ ਹੋਣਗੇ ਬਹੁਤ ਸਾਰੇ ਲੋਕ।
ਇਹ ਇਹ ਚੰਗੀ ਗੱਲ ਹੈ ਕਿ ਤੁਸੀਂ ਸੁਹਿਰਦ ਹੋ, ਤੁਸੀਂ ਸੋਚ ਰਹੇ ਹੋ ਆਪਣੇ
ਕਿੱਦਾਂ ਦੀਆਂ ਫਰੀਦਕੋਟ ਦੀਆਂ ਮੇਨ ਸਮੱਸਿਆਵਾਂ ਕੀ ਸਾਹਮਣੇ ਆ ਰਹੀਆਂ?
ਬੜੀਆਂ ਕਾਫੀ ਨੇ ਜੀ ਇੱਥੇ।
ਆਪਣੇ ਭਵਿੱਖ ਬਾਰੇ, ਆਪਣੇ ਦੇਸ਼ ਦੇ ਭਵਿੱਖ ਬਾਰੇ।
ਇੱਕ ਤਾਂ ਆਪਾਂ ਨੂੰ ਚਾਹੀਦਾ ਕੋਈ ਜਿਹੜਾ ਸਕਿੱਲ ਸੈਂਟਰ, ਕਿਉਂਕਿ ਜਿਹਦੇ ਨਾਲ ਬੱਚੇ ਹੱਥੀਂ ਕੰਮ ਸਿੱਖਣ।
ਚੰਗੀ ਗੱਲ ਹੈ ਕਿ ਇੱਕ ਐਸਾ ਇਨਸਾਨ ਜਿਹੜਾ ਉਹ ਅਦਾਕਾਰੀ, ਐਂਟਰਟੇਨਮੈਂਟ ਤੋਂ ਬਾਅਦ ਇਸ ਫੀਲਡ ਦੇ ਵਿੱਚ ਆਇਆ, ਜਿਹਨੂੰ ਸਾਡੀਆਂ ਦੁੱਖ ਤਕਲੀਫਾਂ ਬਾਰੇ ਪਤਾ ਹੈ।
ਉਹ ਜਿਹੜਾ ਬੰਦਾ ਹੱਥੀਂ ਕੰਮ ਜਾਣਦਾ ਉਹ ਕਦੇ ਮਾਰ ਨਹੀਂ ਖਾਂਦਾ। ਅਤੇ ਦੂਜਾ ਇੱਥੇ ਫੂਡ ਪ੍ਰੋਸੈਸਿੰਗ ਇੰਡਸਟਰੀ ਜ਼ਰੂਰ ਲਿਆਵਾਂਗੇ, ਜਿਹਦੇ ਨਾਲ ਰੁਜ਼ਗਾਰ ਵੀ ਮਿਲੂਗਾ ਅਤੇ ਕਿਸਾਨਾਂ ਨੂੰ ਵੀ ਫਾਇਦਾ ਹੋਊਗਾ।
ਕਰਮਜੀਤ ਅਨਮੋਲ ਬਾਈ ਦੀ ਮੈਂ ਇਸ ਕਰਕੇ ਗਰੰਟੀ ਲੈ ਸਕਦਾ ਕਿਉਂਕਿ ਮੈਂ ਉਹਨਾਂ ਨੂੰ ਸਟਰਗਲ ਕਰਦਿਆਂ ਦੇਖਿਆ।
ਇੱਕ ਇੱਕ ਜਗ੍ਹਾ ਤੇ ਸੰਬੋਧਨ ਸੁਣ ਰਿਹਾ ਸੀ ਵੀ ਕਰਮਜੀਤ ਅਨਮੋਲ ਨੇ ਇੱਕ ਸਿੱਟਾ ਚੱਕਿਆ ਗਿਆ ਕਿ ਪੰਜਾਬ ਦੇ ਅ, ਜਿਹੜੇ ਨੌਜਵਾਨ ਹੈਗੇ ਨੇ ਉਹ ਹੁਣ ਵਿਦੇਸ਼ਾਂ 'ਚ ਨਹੀਂ ਜਾਣਗੇ, ਇੱਥੇ ਕਰਨਗੇ।
ਉਹਨਾਂ ਦੀ ਪਹਿਲੀ ਫਿਲਮ ਤੋਂ ਲੈ ਕੇ ਆਲਮੋਸਟ ਚਾਲੀ ਫਿਲਮਾਂ ਤਾਂ ਮੇਰੀਆਂ ਹੋ ਗਈਆਂ, ਲਗਭਗ ਬੱਤੀ ਤੇਤੀ ਫਿਲਮਾਂ 'ਚ ਅਸੀਂ ਇਕੱਠਿਆਂ ਕੰਮ ਕੀਤਾ।
ਬਿਲਕੁਲ ਜੀ, ਬਿਲਕੁਲ। ਅਸੀਂ ਉਹੀ, ਕਿਉਂਕਿ ਜੇ ਇੱਥੇ ਤੋਂ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਪ੍ਰਦਾਨ ਕਰਾਂਗੇ ਤਾਂ ਉਹ ਕਿਉਂ ਜਾਣਗੇ ਆਪਣੇ ਮਾਂ ਪਿਓ ਨੂੰ ਛੱਡ ਕੇ, ਆਪਣੇ ਭੈਣ ਭਰਾਵਾਂ ਨੂੰ ਛੱਡ ਕੇ?
ਬਹੁਤ ਨੇੜਿਓਂ ਉਹਨਾਂ ਨੂੰ ਦੇਖਣ ਦਾ ਮੌਕਾ ਮਿਲਿਆ, ਵਿਚਰਨ ਦਾ ਮੌਕਾ ਮਿਲਿਆ। ਸੋ ਜਿੰਨੇ ਉਹ ਸਿਆਣੇ ਸੂਝਵਾਨ ਇਨਸਾਨ ਨੇ ਔਰ ਜਿਸ ਲੈਵਲ ਤੋਂ ਉੱਠ ਕੇ, ਗਰੀਬੀ ਤੋਂ ਉੱਠ ਕੇ ਇੰਟਰਨੈਸ਼ਨਲ ਲੈਵਲ ਤੱਕ ਆਪਣਾ ਨਾਮ ਉਹਨਾਂ ਨੇ ਬਣਾਇਆ, ਉਹਨਾਂ ਨੂੰ ਹਰ ਇੱਕ ਚੀਜ਼, ਹਰ ਇੱਕ ਪਲ ਦੀ ਕਦਰ ਹੈ।
ਹਰ ਕੋਈ ਮਾਂ ਪਿਓ ਵੀ ਚਾਹੁੰਦਾ ਵੀ ਸਾਡੇ ਅੱਖਾਂ ਦਾ ਤਾਰਾ ਸਾਡੀਆਂ ਅੱਖਾਂ ਦੇ ਸਾਹਮਣੇ ਰਹੇ ਅਤੇ ਇੱਥੇ ਹੀ ਸਾਡਾ ਪੰਜਾਬ ਹੀ ਸਵਰਗ ਬਣੇ, ਪੰਜਾਬ ਦੇ ਵਿੱਚ ਰੁਜ਼ਗਾਰ ਮਿਲੇ ਤਾਂ ਬਾਹਰ ਜਾਣ ਦੀ ਲੋੜ ਨਹੀਂ।
ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਵਾਪਰਿਆ ਭਿਆਨਕ ਸੜਕ ਹਾਦਸਾ। ਜੀ ਹਾਂ, ਜਿਸ ਦੌਰਾਨ ਇੱਕ ਟਰੱਕ ਤੇ ਕਾਰ ਦੇ ਵਿੱਚ ਭਿਆਨਕ ਟੱਕਰ ਹੋ ਗਈ ਹੈ, ਜਿਸ ਤੋਂ ਬਾਅਦ ਨਹਿਰ ਕਿਨਾਰੇ ਬਣੀ ਰੇਲਿੰਗ ਤੇ ਕਾਰ ਜਾ ਚੜ੍ਹੀ ਹੈ। ਜਾਣਕਾਰੀ ਅਨੁਸਾਰ ਕਾਰ ਟਰੱਕ ਨੂੰ ਓਵਰਟੇਕ ਕਰ ਰਹੀ ਸੀ। ਜਿਵੇਂ ਹੀ ਓਵਰਟੇਕ ਕਰਨ ਲੱਗੀ ਤਾਂ ਉਹ ਟਰੱਕ ਦੇ ਨਾਲ ਟਕਰਾ ਗਈ, ਜਿਸ ਤੋਂ ਬਾਅਦ ਉਹ ਟਰੱਕ ਦੇ ਮੂਹਰੇ ਜਾ ਕੇ ਫਸ ਗਈ ਤੇ ਟਰੱਕ ਇੱਕਦਮ ਰੁਕਿਆ ਤੇ ਕਾਰ ਸਿੱਧੀ ਨਹਿਰ ਕੰਢੇ ਬਣੀ ਰੇਲਿੰਗ ਤੇ ਚੜ੍ਹੀ। ਬਚਾਅ ਇਹ ਰਿਹਾ ਕਿ ਕਾਰ ਰੇਲਿੰਗ ਦੇ ਵਿੱਚ ਫਸ ਗਈ, ਹੇਠਾਂ ਨਹੀਂ ਡਿੱਗੀ। ਹੇਠਾਂ ਵਾਲੇ ਪਾਸੇ ਡਿੱਗ ਜਾਂਦੀ ਤਾਂ ਹਾਦਸਾ ਹੋਰ ਵੱਡਾ ਹੋ ਸਕਦਾ ਸੀ, ਜਾਨੀ ਨੁਕਸਾਨ ਵੀ ਹੋ ਸਕਦਾ ਸੀ। ਫਿਲਹਾਲ ਇਸ ਹਾਦਸੇ ਦੌਰਾਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਕਾਰ ਚਾਲਕ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹ ਜੰਮੂ ਤੋਂ ਆ ਰਿਹਾ ਸੀ ਤੇ ਉਹ ਸ਼੍ਰੀ ਅਨੰਦਪੁਰ ਸਾਹਿਬ ਵੱਲ ਜਾ ਰਿਹਾ ਸੀ। ਜਿਵੇਂ ਹੀ ਉਹ ਟਰੱਕ ਨੂੰ ਪਾਸ ਕਰਨ ਲੱਗਿਆ ਤਾਂ ਅਚਾਨਕ ਇੱਕਦਮ ਗੱਡੀ ਘੁੰਮ ਗਈ, ਜਿਸ ਤੋਂ ਬਾਅਦ ਇਹ ਸਾਰਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਇਸ ਦੌਰਾਨ ਕਾਰ ਦਾ ਟਾਇਰ ਵੀ ਫਟ ਗਿਆ, ਕਾਰ ਕੰਟਰੋਲ ਹੀ ਨਹੀਂ ਹੋਈ ਤੇ ਰੇਲਿੰਗ ਤੇ ਜਾ ਚੜ੍ਹੀ।
ਆ ਰਹੇ ਸੀ, ਆਏ ਤਾਂ ਅਸੀਂ ਬੜੀ ਦੂਰ ਤੋਂ ਜੀ, ਜੰਮੂ ਤੋਂ ਆ ਰਿਹਾ ਸੀ ਮੈਂ।
ਅੱਛਾ, ਜਾਣਾ ਕਿੱਥੇ ਜੀ?
ਜਾਣਾ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ। ਤੇ ਕਿੱਦਾਂ ਹੋ ਗਿਆ ਸਰ ਹਾਦਸਾ?
ਹਾਂਜੀ ਹਾਂਜੀ। ਇਧਰੋਂ ਆ ਰਹੇ ਸੀ ਆਪਾਂ ਤੇ ਬੜੀ ਸੋਹਣੀ ਸਾਈਡ ਬਾਬਾ ਜੀ ਨੇ ਦਿੱਤੀ ਹੋਈ ਸੀਗੀ। ਉਹ ਪਤਾ ਨਹੀਂ ਕਿਆ ਇਹਨਾਂ ਦੇ ਹੋਇਆ, ਜ- ਜਦ ਬਰਾਬਰ ਤੇ ਟੱਕਣ ਲ- ਬਰਾਬਰ ਹੋਈ ਗੱਡੀ ਬਿਲਕੁਲ, ਇਹਨੀ ਓਪਨ ਕੱਟ ਦਿੱਤੀ।
ਹਾਂ।
ਤੋ ਮੇਰੀ ਗੱਡੀ ਨਿਕਲ ਗਈ ਸੀ ਜੀ ਪਿਛਲੇ ਪਾਸੇ ਤੇ ਪਿਛਲੇ ਪਾਸੇ ਨਾਲ ਲੱਗ ਗਈ ਤੇ ਬਸ ਉਹ ਗੱਡੀ ਅੱਗੇ ਆ ਗਈ ਤੇ ਅੱਗੇ ਨਾਲ ਹੀ ਲੈ ਕੇ ਜਾਂਦੇ ਆਏ ਤੇ ਤੁਸੀਂ ਬਾਕੀ ਅਗਲਾ ਅਗਲਾ ਤੁਸੀਂ ਦੇਖ ਸਕਦੇ ਹੋ ਜੀ।
ਤੇ ਸਰ, ਤੁਹਾਡੇ ਨਾਲ ਕੌਣ ਕੌਣ ਸੀ?
ਮੇਰੇ ਨਾਲ ਮੇਰੀ ਵਾਈਫ ਸੀਗੀ ਜੀ, ਦੋਨਾਂ ਦਾ ਬਚਾਅ ਹੈ ਜੀ।
ਹਾਂ, ਵਾਈਫ ਦੇ ਨਾਲ ਹੋਰ ਵੀ ਕੋਈ?
ਹਾਂਜੀ। ਨਹੀਂ ਨਹੀਂ, ਅਸੀਂ ਦੋਨੋਂ ਹੀ ਸੀ, ਦੋਨੋਂ ਹੀ ਸੀ, ਹਾਂਜੀ, ਦੋਨੋਂ ਹੀ ਸੀ।
ਤੁਸੀਂ ਤੇ ਤੁਹਾਡੀ ਵਾਈਫ ਸੀ?
ਸੁਮਿਤ ਕੁਮਾਰ ਹੈ।
ਵੀ ਕਿਸ ਤਰ੍ਹਾਂ ਹਾਦਸਾ ਕੀ ਹੋਇਆ?
ਅਸਾਂ ਇੱਧਰੋਂ ਰੋਂਗ ਸਾਈਡ ਪਾਸ ਕਰਦੇ ਤੇ ਜੀ, ਕਾਰ ਆ ਗਈ।
ਤੁਸੀਂ ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ?
ਅਸੀਂ ਖਾਦ ਫੈਕਟਰੀ ਚੋਂ ਡੇਰਾ ਬਸੀ ਜਾ ਰਹੇ ਸੀ ਖਾਦ ਲੈ ਕੇ।
ਤੇ ਕਿਸ ਤਰ੍ਹਾਂ ਹੋਇਆ ਜੀ ਹਾਦਸਾ, ਕੀ ਕਾਰਨ ਹੈ?
ਹੈ?
ਹਾਦਸਾ ਕੀ ਕਾਰਨ ਬਣਿਆ?
ਇਹ ਕਾਰ ਦਾ ਟਾਇਰ ਪੈਂਚਰ ਹੋਣ ਕਰਕੇ ਨਾ ਇਹ ਕਾਰ ਘੁੰਮੀ ਹੈ ਔਰ ਜਾ ਕੇ ਚੱਲਦੀ ਗੱਡੀ ਦੀ ਓਵਰਟੇਕ ਕਰਦੇ ਤੇ ਤਾਂ ਗੱਡੀ 'ਚ ਟਕਰਾਈ ਹੈ।
ਇਹ ਟਰੱਕ ਨਾਲ ਟਕਰਾਈ ਹੈ ਕੀ?
ਹਾਂਜੀ, ਟਰੱਕ ਨਾਲ ਟਕਰਾਈ, ਬਿਲਕੁਲ ਮਾਮੂਲੀ ਜਿਹੀ।
ਬਚਾਅ ਹੋ ਗਿਆ ਬੰਦਾ ਦਾ?
ਹਾਂ, ਬੰਦਿਆਂ ਦਾ ਬਚਾਅ ਜੀ।
ਸਰ, ਕਿਸ ਤਰ੍ਹਾਂ ਇਹ ਹਾਦਸਾ ਹੋਇਆ, ਕੀ ਬਣਿਆ?
ਇਹ ਭਾਈ ਓਵਰਟੇਕ ਕਰਦੇ ਹੋਏ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਗੱਡੀ ਓਵਰ ਟਰੱਕ ਨਾਲ ਲੱਗੀ ਹੈ?
ਹਾਂ, ਟਰੱਕ ਨਾਲ ਹੀ। ਟਰੱਕ ਵੀ ਨੰਗਲ ਤੋਂ ਲੋਡ ਹੋ ਕੇ ਆ ਰਿਹਾ ਸੀ ਫੈਕਟਰੀ ਤੋਂ, ਇਹ ਵੀ ਆ ਰਹੀ, ਰੋਂਗ ਸਾਈਡ ਆ ਰਹੀ ਸੀ।
ਤੇ ਕੀ ਕਾਰਨ ਬਣਿਆ?
ਰੋਂਗ ਸਾਈਡ ਓਵਰਟੇਕ ਕਰ ਰਹੀ ਸੀ, ਟਕਰਾ ਗਈ ਟੱਕਰਾਂ।
ਤੇ ਸ- ਸੱਟਾਂ ਵਗੈਰਾ ਤਾਂ ਲੱਗੀਆਂ ਕਿਸੇ ਨੂੰ?
ਇਹ ਆ ਵੀ ਨਹੀਂ, ਸੱਟਾਂ ਤੋਂ ਬਚਾਈ ਹੈ, ਲੇਡੀ ਜੈਂਟ ਸੀ ਦੋਨੇ ਜੋੜੀ ਸੀ, ਉਹ ਡਰਾਈਵਰ ਇਕੱਲਾ ਸੀ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।